ਆ ਜਾ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ gurpreet kotli। ਦਾ ਗੋਰੇ ਲੱਭਣ ਵਾਸਤੇ ਆਪਾਂ ਕਹੀਏ ਕੈਨੇਡਾ ਦੇ ਵਿੱਚ ਬਹੁਤ ਮੁਸ਼ੱਕਤ ਕਰਨੀ ਪੈਂਦੀ ਹੈ। ਫਿਲਹਾਲ ਆਪਾਂ ਮੈਨੂੰ ਲੱਗਦਾ ਵੀ ਆਹ ਸਾਰੇ ਜੰਗਲ ਤੁਸੀਂ ਦੇਖ ਸਕਦੇ ਹੋ ਵੀ ਪੰਜਾਬੀਆਂ ਤੋਂ ਡਰਦੇ ਗੋਰੇ ਇਹਨਾਂ ਜੰਗਲਾਂ 'ਚ ਛੁਪ ਗਏ ਸੀਗੇ। ਤੇ ਦਰਸ਼ਕ ਵੀਰੋ, ਤੇ ਮਸਾਂ ਇੱਥੋਂ ਕਿਤੇ ਆਹ ਸਾਰੇ ਜੰਗਲ ਜੁੰਗਲ ਚੀਰ ਕੇ ਜਿਹੜਾ ਗੋਰਿਆਂ ਦੇ ਦਰਸ਼ਨ ਕਰਨ ਆਪਾਂ ਇਸ ਵਕਤ ਕੈਨੇਡਾ 'ਚ ਆਏ ਆ, ਕਿਉਂਕਿ ਕੈਨੇਡਾ ਦੀ ਧਰਤੀ ਨੂੰ ਜਿਹੜਾ ਹੈਗਾ ਸਾਡਿਆਂ ਨੇ ਰੰਗ ਭਾਗ ਇੰਨੇ ਲਾਏ ਹੋਇਆ ਕਿ ਗੋਰੇ ਡਰਦੇ ਡਰਦੇ ਸਾਥੋਂ ਪੰਜ ਸੱਤ ਸੌ ਕਿਲੋਮੀਟਰ ਚਲੇ ਗਏ ਦੂਰ, ਠੀਕ ਹੈ। ਤਾਂ ਸੋ ਆਪਾਂ ਫਿਲਹਾਲ ਚਲੋ ਇਹ ਤਾਂ ਜਿਹੜਾ ਹੈਗਾ ਔਰ ਆਪਾਂ ਗੱਲ ਕਰੀਏ ਅੰਟਾਰੀਓ ਸਟੇਟ ਦੇ ਵਿੱਚ ਆ, ਤੇ ਆਪਾਂ ਗੱਲ ਕਰੀਏ ਟੋਰਾਂਟੋ ਬਰੈਂਪਟਨ ਤੋਂ ਲਗਭਗ ਦੋ ਢਾਈ ਸੌ ਕਿਲੋਮੀਟਰ ਬਾਹਰ ਨਿਕਲ ਕੇ ਖਾਸ ਕਰਕੇ ਹੁਣ ਗੋਰਿਆਂ ਦੇ ਦਰਸ਼ਨ ਕਰਨ ਵਾਸਤੇ ਇੱਥੇ ਆਉਣਾ ਪੈਂਦਾ, ਠੀਕ ਹੈ। ਸੋ ਆਪਾਂ ਪਹੁੰਚੇ ਆ ਹਜੇ ਕੀ ਆ ਆਟਵਾ, ਜਿਹੜੀ ਉਹਨਾਂ ਦੀ ਰਾਜਧਾਨੀ, ਉਹਦੇ ਰਾਹ 'ਚ। ਸੋ ਗੋਰੇ ਲੱਭ ਇੱਥੇ ਗੋਰੇ ਮਿਲਣਗੇ ਬਾਈ ਫਿਰ ਹੈ ਬਹੁਤ ਹੈ,
ਹਾਂਜੀ ਹਾਂਜੀ, ਬਹੁਤ ਆ ਇੱਥੇ। ਆਪਣੇ ਪੰਜਾਬੀਆਂ ਨੇ ਇੱਧਰ ਨੂੰ ਭਜਾ ਦੇ ਸਾਰੇ ਗੋਰੇ।
ਠੀਕ ਹੈ।
ਦੋ ਤਿੰਨ ਸੌ ਕਿਲੋਮੀਟਰ ਤੋਂ ਇੱਧਰ ਆਉਣ ਜ਼ਿਆਦਾ।
ਮਤਲਬ ਮੈਂ ਸੋਚਿਆ ਸੀ ਜਦੋਂ ਪਿੰਡੋਂ ਮੈਂ ਕਿਹਾ ਵੀ ਕਿਤੇ ਟੋਰਾਂਟੋ 'ਚ ਜਾਂ ਉੱਥੇ ਗੋਰੇ ਗੋਰੇ ਹੋਣਗੇ, ਤੇ ਫਿਰ ਗੋਰੇ ਚਲੇ ਕਿੱਧਰ ਗਏ ਵਿਚਾਰੇ ਫਿਰ?
ਆਪਣੇ ਪੰਜਾਬੀ ਨੇ ਭਜਾ ਦੇ ਡਰ ਕੇ, ਡਰਦੇ ਭੱਜ ਗਏ ਆਪਣੇ।
ਸਾਥੋਂ ਡਰਦੇ ਭੱਜ ਗਏ। ਤੇ ਵੈਸੇ ਇਹ ਤਾਂ ਉਹਦੇ ਵਾਲਾ ਹੀ ਸਮਾਨ ਇਹਦਾ ਰੱਖ ਦੇ, ਇਹਦਾ ਕੋਈ ਨਹੀਂ ਇਹਦਾ, ਸੋ ਉਹਦੇ ਵਾਲਾ ਹੀ ਆ ਤਾਂ ਸੱਟਣ ਵਾਲਾ ਹੀ ਹੈ। ਤੇ ਫਿਲਹਾਲ ਆਪਾਂ ਦੇਖਦੇ ਆਂ ਵੀ ਗੋਰੇ ਕਿਵੇਂ ਆ। ਚਲੋ ਮੈਂ ਥੋੜਾ ਜਿਹਾ ਮਜ਼ਾਕ ਦੀਆਂ ਗੱਲਾਂ, ਪਰ ਮੈਂ ਤੁਹਾਨੂੰ ਜਿਹੜਾ ਹੈਗਾ ਸੀਰੀਅਸ ਹੋ ਕੇ ਜਿਹੜੀ ਗੱਲ ਦੱਸਾਂ। ਫਿਲਹਾਲ ਆਪਾਂ ਜਿਹੜਾ ਹੈਗਾ ਆਪਾਂ ਗੱਲ ਕਰੀਏ ਜੈਸੇ ਕੀ ਹਾਲ ਆ, ਠੀਕ ਠਾਕ ਹੋ? ਸੋ ਆਪਾਂ ਜਿਹੜਾ ਇਹਨਾਂ ਦੀ ਰਾਜਧਾਨੀ ਆਟਵਾ ਜਾਂ ਆਟਾਵਾ ਜੋ ਲੋਟ ਆਉਂਦਾ ਬੋਲ ਲੋ, ਹੈਨਾ, ਉਧਰ ਤੇ ਇਹਨਾਂ ਜੰਗਲਾਂ ਜੁੰਗਲਾਂ ਦੇ ਵਿੱਚ, ਕਿਉਂਕਿ ਮੈਨੂੰ ਪਤਾ ਵੀ ਇਸ ਵਕਤ ਇੰਡੀਆ ਦੇ ਤਾਂ ਲਗਭਗ ਬੰਦੇ ਸੁੱਤੇ ਪਏ ਹੋਣੇ ਆ। ਸੋ ਪਰ ਫਿਰ ਵੀ ਮੈਂ ਜਿਹੜਾ ਇਸ ਵਕਤ ਲਾਈਵ ਹੋਇਆ ਤਾਂ ਕਰਕੇ ਕਿ ਵੀ ਯਾਰ ਪੱਤਝੜ ਬਹੁਤ ਹੈ। ਤੇ ਦੇਖ ਲਓ ਵੀ ਇਹਨਾਂ ਬੰਦਿਆਂ ਨੇ ਇਕੱਲੇ ਸਿਸਟਮ ਨਾਲ ਸਾਡਾ ਸਾਰੇ ਪੰਜਾਬ ਵਾਲੇ ਜਿਹੜੇ ਹੈਗਾ ਕੰਮ ਲਾਤੇ, ਠੀਕ ਹੈ। ਤੇ ਦੇਖਿਆ ਜਾਵੇ ਤਾਂ ਕੋਈ ਖਾਸ ਮੈਂ ਕਹਾਂ ਐਡਾ ਹੈ ਨਹੀਂਗਾ ਕੰਮ, ਮੰਨ ਲਾ ਸਾਰੇ ਜੰਗਲ ਹੀ ਜੰਗਲ ਹੈ, ਰਾਹਾਂ ਚ ਮੰਨ ਲਾ ਪੰਜਾਹ ਪੰਜਾਹ ਕਿਲੋਮੀਟਰ ਤੇ ਕੋਈ ਪਿੰਡ ਆਉਂਦਾ, ਸਾਰੀ ਕੈਨੇਡਾ ਦੀ ਵਸੋਂ ਲਗਭਗ ਆਪਾਂ ਕਹੇ ਸ਼ਹਿਰਾਂ ਦੇ ਵਿੱਚ ਹੈ। ਤਾਂ ਫਿਲਹਾਲ ਲਓ ਵੀਰੋ ਕਰੋ ਦਰਸ਼ਨ, ਠੀਕ ਹੈ। ਤਾਂ ਤੁਹਾਨੂੰ ਇਸ ਵਕਤ ਗੋਰਾ ਜਿਹੜਾ ਹੈਗਾ ਮੇਰੀ ਸਕਰੀਨ ਤੇ ਨਜ਼ਰ ਆਇਆ ਹੋਣਾ, ਠੀਕ ਹੈ, ਕਿਉਂਕਿ ਮੈਂ ਲੱਭਦਾ ਲੱਭਦਾ ਜਿਹੜਾ ਹੈਗਾ ਆਪਾਂ ਗੱਲ ਕਰੀਏ ਕਮਲਾ ਹੋਣ ਵਾਲਾ ਕੰਮ ਹੋਇਆ ਪਿਆ, ਠੀਕ ਹੈ। ਤੇ ਇੱਥੇ ਜਿਹੜਾ ਹੈਗਾ ਮੈਕਡੀ, ਇਹਨੂੰ ਬਿਹਤਰ ਸਮਝਿਆ ਜਾਂਦਾ ਟਿਮ ਹਾਰਟਨ ਜਾਂ ਬਾਕੀ ਹੋਰ ਫਰੈਂਚਾਈਜ਼ ਜਿੰਨੀਆਂ ਹੁੰਦੀਆਂ, ਹਨਾ। ਤੇ ਜਦੋਂ ਮੰਨ ਲਾ ਬੰਦਾ ਇੱਧਰ ਜਾਂਦਾ ਤੇ ਆਹ ਰੋਡ ਦਾ ਜਿਹੜੀਆਂ ਜਿਸ ਤਰ੍ਹਾਂ ਦੀਆਂ ਹੁਣ ਪੰਜਾਬ 'ਚ ਜਾਂ ਪੂਰੇ ਭਾਰਤ 'ਚ ਬਣਦੀਆਂ ਲਗਭਗ ਉਹੋ ਜਿਹੀਆਂ ਹੀ ਆ, ਆਪਾਂ ਕਹੀਏ ਆਪਣਾ ਦੀ ਕੁਆਲਿਟੀ ਇਹਨਾਂ ਰੋਡਸ ਨਾਲੋਂ ਵਧੀਆ। ਇੱਕ ਗੱਲ ਕਰੀਏ ਤੇ ਫਿਰ ਤੁਸੀਂ ਇੱਕ ਇਹ ਵੀ ਕਹਿਣ ਕਰਦੇ ਬੰਦੇ ਵੀ ਜਿੱਥੇ ਜਾਣਾ ਜਿਹੜਾ ਹੈਗਾ ਆਪਦਾ ਹੀ ਗੁਣ ਗਾਉਂਦਾ ਰਹਿਣਾ, ਪਰ ਇਹ ਗੱਲ ਹੈਗਾ ਵੀ ਜਿਹੜੇ ਦੇਸ਼ ਦਾ ਖਾਈਏ ਉਹਦਾ ਬੁਰਾ ਨਹੀਂ ਮੰਗੀਦਾ। ਵੀ ਸਾਡਾ ਜਿਹੜਾ ਹੈਗਾ ਹਾਲਾਤ ਇਦਾਂ ਦੇ ਅੱਜ ਕੱਲ ਪੰਜਾਬ ਦੇ, ਜਿਸ ਤਰ੍ਹਾਂ ਦੇ ਕੈਨੇਡਾ ਦੇ ਅੱਜ ਤੋਂ ਵੀਹ ਸਾਲ ਪਹਿਲਾਂ ਸੀਗੇ। ਸੋ ਮਤਲਬ ਕੀ ਆ, ਪੰਜਾਬ ਹੁਣ ਇੱਕ ਉੱਭਰਦੀ ਇਕਨੋਮੀ ਹੈ ਤੇ ਕੈਨੇਡਾ ਇੱਕ ਸੈਚੂਰੇਸ਼ਨ ਪੁਆਇੰਟ ਤੇ, ਮਤਲਬ ਕਿ ਸੈਚੂਰੇਸ਼ਨ ਸਮਝਦੇ ਹੋ, ਜਿੰਨੀ ਤਰੱਕੀ ਕਰਨ ਤੋਂ ਬਾਅਦ ਬੰਦਾ ਇੰਨੀ ਜਿਹੜਾ ਹੈਗਾ ਉਹ ਜਿਹੜਾ ਹੈਗਾ ਸਟੇਟ ਲਾਈਨ ਨਹੀਂ ਬਣਦੀ। ਤੇ ਪਰ ਉਹਦਾ ਆਏ ਨਹੀਂਗਾ ਵੀ ਹੋ ਨਹੀਂ ਰਹੀ, ਹੋ ਰਹੀ ਹੈ, ਪਰ ਹੁਣ ਉਨੀ ਰਫਤਾਰ ਨਾਲ ਨਹੀਂ ਜਿੰਨੇ ਨਾਲ ਹੈਗੀ ਆ। ਫਿਲਹਾਲ ਸਾਡੇ ਬੰਦਿਆਂ ਨੇ ਬੀਰਾਂ ਚੱਕੀਆਂ, ਦੇਖੋ ਵੀਰੋ, ਠੀਕ ਆ। ਤੇ ਇਹ ਬੰਦੇ ਲੁਕਦੇ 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 ਫੜੇ ਗਏ ਆ। ਅਸਲ 'ਚ ਇਹਨਾਂ ਨੇ ਮੈਨੂੰ ਲੱਗਦਾ ਪੈਗ ਵੀ ਪਾਲਿਆ। ਓ ਹੋ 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 ਹੋ, ਕਿੱਥੇ ਲੇਖਾ ਦਿਓਗੇ, ਕਿੱਥੇ ਲੇਖਾ ਦਿਓਗੇ? ਇਹ ਤਾਂ ਗਾਂਹ ਮੈਨੂੰ ਵੀ ਰਿਸ਼ਵਤ ਲਿਆ ਮੈਨੂੰ ਲੱਗਦਾ ਦਿੰਦੇ ਲੱਗਦੇ ਆ। ਜਿਸ ਤਰ੍ਹਾਂ ਇਹਨੇ ਦੋ ਚੱਕੀਆਂ, ਬਰਾੜ ਸਾਹਿਬ ਕਹਿੰਦਾ ਵੀ ਜਿਹੜਾ ਹੈਗਾ ਇਹ ਸਾਰਾ ਮੋਗੇ ਦੀ ਪੈਦਾਇਸ਼ ਨੇ ਬੰਦੇ, ਇਹ ਸੈਂਟਰਲ ਪੰਜਾਬ ਵੱਜਦਾ ਹੈ ਤੇ ਪੰਜਾਬ ਦੀ ਧੁੰਨੀ 'ਚ ਵਸਿਆ ਹੋਇਆ ਜਿਹੜਾ ਹੈਗਾ ਆਪਾਂ ਗੱਲ ਕਰੀਏ, ਇਹ ਜਿਹੜੇ ਤੁਹਾਨੂੰ ਮੁੰਡਾ ਸੋਹਣਾ ਸੁਨੱਖਾ, ਐਨਕਾਂ ਊਨਕਾਂ ਲੱਗੀਆਂ, ਇਹ ਜਿਹੜਾ ਸਕਰੀਨ ਤੇ ਨਜ਼ਰ ਹੈ ਇਹ ਬਰਾੜ ਸਾਹਿਬ ਨੇ। ਤੇ ਇਹ ਇੱਥੇ ਜਿਹੜਾ ਹੈਗਾ ਫਿਲਹਾਲ ਇਸ ਕੈਨੇਡਾ ਦੀ ਧਰਤੀ ਨੂੰ ਰੰਗ ਭਾਗ ਜਿਹੜਾ ਹੈਗਾ ਲਾ ਰਿਹਾ। ਬਰਾੜ ਸਾਹਿਬ, ਸਵਾਗਤ ਹੈ ਤੁਹਾਡਾ ਪਹਿਲੀ ਗੱਲ।
Thank you juice sir.
ਅੱਛਾ, ਜੂਸ ਹੈ, ਵੈਸੇ ਹੀ ਬਦਨਾਮ ਕਰਤਾ ਸੀਗਾ ਦਰਸ਼ਕ ਵੀਰੋ, ਵੈਸੇ ਜੂਸ ਹੈ।
ਹਾਂਜੀ, ਇਹ ਜੂਸ ਆ ਯਾਰ।
ਮੈਂ ਆਖਿਆ ਕਿਤੇ ਦਿਨੇ ਦਿਨੇ ਪੈਗ ਲਾਉਣ ਸ਼ੁਰੂ ਕਰਤਾ ਇਹਨਾਂ ਨੇ।
ਨਹੀਂ ਨਹੀਂ, ਜੂਸ ਆ ਯਾਰ।
ਨਹੀਂ ਨਹੀਂ, ਇੱਧਰ ਦੇਖੋ, ਗੋਰਾ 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 ਦੇਖੋ, ਗੋਰੀ ਵੀ ਦੇਖੋ, ਜਵਾਕ ਵੀ ਦੇਖੋ, ਫਿਲਹਾਲ ਬੱਚੇ ਆ ਸੌਰੀ। ਸੋ ਭਾਈ ਗੋਰੀ ਅੰਦਰ ਵੜ ਗਿਆ, ਉਹ ਦੇਖੋ, ਠੀਕ ਹੈ। ਸੋ ਫਿਲਹਾਲ ਮੇਰੇ ਨਾਲ ਨੇ ਇਸ ਵਕਤ ਕਰਨਜੀਤ ਸਿੰਘ ਗਿੱਲ, can Gill Sahib, how are you? Good.
Oh, we found the man, we found the ਗੋਰਾ, right?
ਆ yeah, we found the ਗੋਰਾ। ਉਹ ਸੱਚ ਸਮਝ ਲੈਣੇ, ਉਹ ਅੰਗਰੇਜ਼ੀ ਨਾਲ ਬੋਲ ਗਿਆ, ਆਪਣੀ ਅੰਗਰੇਜ਼ੀ ਆਪਣੀ ਫੜੀ ਜਾਣੀ ਹੈ। ਸੋ ਆਖਰ ਨੂੰ ਦੇਖੋ ਜੀ, ਇਹਨਾਂ ਨੇ ਮੇਰੇ ਨਾਲ ਵਾਅਦਾ ਕੀਤਾ ਸੀ ਵੀ ਕੈਨੇਡਾ ਦੀ ਧਰਤੀ ਤੁਹਾਨੂੰ ਗੋਰੇ ਦਿਖਾਵਾਂਗੇ।
ਗੋਰੇ ਦਿਖਾਵਾਂ, ਦਿਖਾ ਤੇ ਅੱਜ ਜੰਗਲਾਂ ਵਿੱਚ ਵੀ ਆਏ ਪੂਰੇ ਪਹਾੜ ਪੂੜ ਮਿੱਧ ਮੁੱਧ ਕੇ ਆਏ ਅੱਜ।
ਤਾਂ ਫਿਲਹਾਲ ਦੀ ਘੜੀ ਆਪਾਂ ਪਹਾੜ ਮਿੱਧ ਕੇ ਆਪਾਂ ਗੋਰਿਆਂ ਦੇ ਦਰਸ਼ਨ ਕਰਨ ਆਏ ਆ। ਫਿਲਹਾਲ ਦੀ ਘੜੀ ਆਪਾਂ ਅੰਦਰ ਚੱਲਦੇ ਆ। ਲਓ ਦੇਖਦੇ ਹਾਂ, ਅੰਦਰ ਇੰਨਾ ਬੋਲ ਨਹੀਂ ਸਕਦੇ ਕਿਉਂਕਿ ਗੋਰੇ ਇਹੀ ਬੋਲਣ ਤੋਂ ਚੱਲਦੇ ਚੱਲਦੇ ਮੈਨੂੰ ਲੱਗਦਾ ਜਿਸ ਤਰ੍ਹਾਂ ਹੀ ਉਹਨਾਂ ਨੇ ਦੇਖਿਆ ਕਿ ਪੰਜਾਬੀ ਫਿਰ ਤੋਂ ਇੱਥੇ ਸਾਡੇ ਪਿੱਛੇ ਆ ਗਿਆ, ਤਾਂ ਗੋਰਿਆਂ ਨੇ ਆਪਦਾ ਜਿਹੜਾ ਹੈਗਾ ਆਪਣੇ ਮਾੜਾ ਬੋਰਾ ਬਿਸਤਰਾ ਗੋਲ ਕਰਕੇ ਇੱਥੇ ਫਿਰ ਤੋਂ ਭੱਜਦੇ ਹੋਏ ਨਜ਼ਰ ਆ ਰਹੇ ਆ, ਫਿਰ ਤੇ ਭੱਜਦੇ ਹੋਏ ਨਜ਼ਰ ਆ ਰਿਹਾ।
ਅੱਜ ਇੱਕ ਗੱਲ
ਦੇਖੋ ਗੋਰੇ ਕੀ ਕਰੇਗਾ, ਕਿੱਥੇ ਲੇਖਾ ਦੇਗਾ। ਚਲੋ ਆ ਜਾਓ ਫਿਰ, ਆ ਜਾਓ, ਆ ਜਾਓ ਸਰ, ਅੰਦਰ ਆਓ ਪਲੀਜ਼। ਤੇ ਲਿਸਨ ਟੂ ਇਧਰਲੇ ਪਾਸੇ ਆ, ਸੱਚੀ ਮੁੱਚੀ ਕੈਨੇਡਾ ਵੀਰੇ। ਆਹ ਦੇਖ ਬੱਚੇ ਵੀ ਹੈਗੇ ਨਾ, ਇਹ ਮੈਨੂੰ ਲੱਗਦਾ ਜਦੋਂ ਦੇ ਸਾਡੇ ਜਵਾਕ ਅੰਦਰ ਵੜੇ ਆ ਨਾ, ਉਦੋਂ ਦੇ ਬਾਹਰ ਨਿਕਲੇ ਵੀ ਆਹ ਕਿੱਥੋਂ ਫੇਰ ਆ ਗਏ।
ਉਹਨਾਂ ਨਿਕਲੇ ਬਾਤ।
ਸੋ ਅਸੀਂ ਫੇਰ ਆਉਣ ਦੀ ਕੋਸ਼ਿਸ਼ ਕਰਦੇ ਹਾਂ। ਖੋਲਿਓ ਬਾਈ।
ਲਓ ਜੀ, ਲਓ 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 ਜੀ, ਲਓ।
ਨਹੀਂ ਨਹੀਂ, thank you, thank you sir, thank you, ਬਹੁਤ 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 ਧੰਨਵਾਦ। ਦੇਖੋ ਗੋਰੇ, ਦੇਖੋ ਗੋਰੇ, ਦੇਖੋ ਦੇਖੋ ਗੋਰੇ ਨੇ ਨਾਲ ਦੀ ਨਾਲ ਮੂੰਹ ਕੀਤਾ ਪਰੇ, ਦੂਜੇ ਨੇ ਸਾਡੇ ਤੋਂ ਪਰੇ ਮੂੰਹ ਵੱਟ ਲਿਆ ਕਿਉਂਕਿ ਗੋਰੇ ਡਰਦੇ ਆ ਸਾਥੋਂ। ਫਿਲਹਾਲ ਦੀ ਘੜੀ ਸਾਡੇ ਜਵਾਕ ਹੈ।
ਖਾਲੀ ਹੋਏ, ਖਾਲੀ ਹੋਏ, ਖਾਲੀ ਹੋਏ।
ਆ ਦੇਖੋ, ਜੇ ਅਸੀਂ ਦੋ ਦਿਨ ਆਉਂਦੇ ਰਹੇ ਤਾਂ ਹੋ ਸਕਦਾ ਹੈ ਮੈਕੜੀ ਵਾਲੇ ਨੂੰ ਬਹੁਤ ਘਾਟਾ ਪੈ ਜਾਏ, ਹਨਾ। ਸੋ ਲਗਾਤਾਰ ਇਹ ਚੀਜ਼ਾਂ ਤੁਸੀਂ ਦੇਖ ਸਕਦੇ ਹੋ ਆਪਦੀ ਘੜੀ।
ਲੈ ਖੋਲੋ ਫਿਰ, ਕੋਈ ਤੇ ਮੜੇ ਹੋ।
ਸੋ ਕੀ ਹੋ ਗਿਆ?
ਆਜੋ, ਆਜੋ।
ਆਪਣਾ ਆਰਡਰ ਰੈਡੀ ਹੈ I think.
ਆ ਗਿਆ, ਆ ਗਿਆ।
ਆ ਗਿਆ, ਆ ਗਿਆ, ਆ ਗਿਆ, ਆ ਗਿਆ। ਚਲੋ ਅਸੀਂ ਵੀ ਕੋਈ ਖਾ ਪੀ ਲਈਏ। ਸੋ ਮੈਂ ਤੁਹਾਨੂੰ ਇਹਦੇ ਦੱਸਣ ਵਾਸਤੇ ਮੈਂ ਜਿਹੜਾ ਹੈਗਾ ਲਾਈਵ ਹੋਇਆ ਕਿ ਵਾਕਈ ਜਿਹੜਾ ਹੈਗਾ ਇਸ ਦੇਸ਼ ਦੇ ਵਿੱਚ ਹਜੇ ਇੱਕਾ ਦੁੱਕਾ ਗੋਰੇ ਪਾਏ ਜਾਂਦੇ ਆ, ਤੇ ਜੇਕਰ ਇਦਾਂ ਹੀ ਗੇੜੇ ਵੱਜਦੇ ਰਹੇ ਤਾਂ ਇਹ ਇੱਕਾ ਦੁੱਕਾ ਵੀ ਖਤਮ ਹੋ ਜਾਣਗੇ। ਸੋ ਗੋਰਿਆਂ ਦੀ ਪ੍ਰਜਾਤੀ ਦਾ ਖਤਮ ਹੋਣਾ ਜਿਹੜਾ ਕੈਨੇਡਾ ਵਾਸਤੇ ਕਿੱਦਾਂ ਦਾ ਹੋਊਗਾ, ਇਹਦੇ ਬਾਰੇ ਆਉਣ ਬਾਰੇ ਜਾਣਕਾਰੀ ਦਵਾਂਗੇ। ਫਿਲਹਾਲ ਤੁਸੀਂ ਜਿਹੜਾ ਹੈਗਾ ਖਾਣ ਪੀਣ ਤੇ ਧਿਆਨ ਦਿਓ, ਠੀਕ ਹੈ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।